ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਤਾਂ ਦੋਸਤੋ, ਉਮੀਦ ਕਰਦੇ ਹਾਂ ਕਿ ਆਪ ਸਭ ਠੀਕ ਹੋਵੋਗੇ। ਤਾਂ ਦੋਸਤੋ, ਲੈ ਕੇ ਹਾਜ਼ਰ ਹੋਏ ਹਾਂ ਤੁਹਾਡੇ ਲਈ ਇੱਕ ਹੋਰ ਨਵੀਂ ਵੀਡੀਓ। ਤਾਂ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਇੰਸਟਾਗ੍ਰਾਮ ਅਤੇ ਹੋਰ ਸੋਸ਼ਲ ਮੀਡੀਆ ਪਲੇਟਫਾਰਮਸ ਦੇ ਉੱਤੇ ਆਏ ਦਿਨ ਕੋਈ ਨਾ ਕੋਈ ਨਵਾਂ ਟ੍ਰੈਂਡ ਚੱਲਦਾ ਹੀ ਰਹਿੰਦਾ ਅਤੇ ਸਾਡੇ ਲੋਕ ਉਸ ਟ੍ਰੈਂਡ ਨੂੰ ਬੜੀ ਜਲਦੀ ਫੋਲੋ ਵੀ ਕਰਨ ਲੱਗ ਜਾਂਦੇ ਨੇ। ਤਾਂ ਦੋਸਤੋ, ਉੱਥੇ ਹੀ ਅੱਜ ਕੱਲ੍ਹ ਸੋਸ਼ਲ ਮੀਡੀਆ ਦੇ ਉੱਪਰ ਇੱਕ ਟ੍ਰੈਂਡ ਚੱਲ ਰਿਹਾ ਹੈ ਕਿ ਲੋਕ ਆਪਣੀ ਫੋਟੋ ਨੂੰ ਕਾਰਟੂਨ ਦੇ ਵਿੱਚ ਬਦਲ ਦਿੰਦੇ ਨੇ ਅਤੇ ਸੋਸ਼ਲ ਮੀਡੀਆ ਦੇ ਉੱਤੇ ਪੋਸਟ ਕਰ ਦਿੰਦੇ ਨੇ ਅਤੇ ਇਸ ਟ੍ਰੈਂਡ ਨੂੰ ਗਿਬਲੀ ਆਰਟ ਦਾ ਨਾਮ ਦਿੱਤਾ ਗਿਆ। ਲੋਕ ਚੈਟ ਜੀਪੀਟੀ ਦੇ ਉੱਤੇ ਆਪਣੀ ਫੋਟੋ ਪੋਸਟ ਕਰ ਦਿੰਦੇ ਨੇ ਅਤੇ ਚੈਟ ਜੀਪੀਟੀ ਉਹਨਾਂ ਨੂੰ ਫੋਟੋ ਨੂੰ ਗਿਬਲੀ ਆਰਟ ਦੇ ਵਿੱਚ ਬਦਲ ਕੇ ਦੇ ਦਿੰਦਾ ਹੈ। ਤਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ ਇਹ ਵਾਲਾ ਟ੍ਰੈਂਡ ਹੈ ਜਿਹੜਾ ਉਹ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਲਈ ਬਹੁਤ ਜ਼ਿਆਦਾ ਖਤਰਨਾਕ ਹੋ ਸਕਦਾ ਹੈ, ਕਿਉਂਕਿ ਤੁਹਾਨੂੰ ਵੀ ਪਤਾ ਕਿ A I ਨੇ ਜੇਕਰ ਕੋਈ ਵੀ ਕੰਮ ਕਰਨਾ ਹੁੰਦਾ ਤਾਂ ਉਸ ਨੂੰ ਤੁਹਾਡਾ ਡਾਟਾ ਚਾਹੀਦਾ ਹੁੰਦਾ ਤੇ ਤੁਸੀਂ ਇਸ ਟ੍ਰੈਂਡ ਦੇ ਚੱਕਰ ਦੇ ਵਿੱਚ A I ਨੂੰ ਆਪਣਾ ਪਰਸਨਲ ਡਾਟਾ ਬੜੀ ਖੁਸ਼ੀ-ਖੁਸ਼ੀ ਦੇ ਰਹੇ ਹੋ ਅਤੇ ਭਵਿੱਖ ਦੇ ਵਿੱਚ ਤੁਹਾਡੇ ਲਈ ਇਹ ਇੱਕ ਬਹੁਤ ਖਤਰੇ ਵਾਲੀ ਗੱਲ ਹੋ ਸਕਦੀ। ਜਿਵੇਂ ਕਿ ਤੁਸੀਂ ਸੋਸ਼ਲ ਮੀਡੀਆ ਦੇ ਉੱਪਰ ਬੜੀਆਂ ਵੀਡੀਓ ਵਾਇਰਲ ਹੁੰਦੀਆਂ ਦੇਖੀਆਂ ਹੋਣਗੀਆਂ, ਜਿਸ ਦੇ ਵਿੱਚ ਕਿ ਅਚਾਨਕ ਪਸ਼ੂ ਨੱਚਣ ਲੱਗ ਜਾਂਦੇ ਨੇ ਅਤੇ ਹੋਰ ਵੀ ਕਾਫੀ ਸਾਰੀਆਂ ਵੀਡੀਓ A I ਦੇ ਨਾਲ ਬਣਾਈਆਂ ਜਾਂਦੀਆਂ ਹੁੰਦੀਆਂ ਨੇ, ਜਿਹੜੀਆਂ ਕਿ ਤੁਹਾਨੂੰ ਬਹੁਤ ਜ਼ਿਆਦਾ ਹੈਰਾਨ ਕਰ ਦਿੰਦੀਆਂ ਨੇ। ਤੇ ਇੱਥੇ ਹੁਣ ਤੁਸੀਂ ਸੋਚੋ, ਤੁਸੀਂ ਆਪਣੀਆਂ ਫੋਟੋਆਂ A I ਨੂੰ ਦੇ ਦਿੱਤੀਆਂ ਨੇ ਤੇ A I ਤੁਹਾਡੀਆਂ ਫੋਟੋਆਂ ਦੇ ਨਾਲ ਕੁਝ ਵੀ ਕਰ ਸਕਦਾ ਹੈ। ਤੇ ਇੱਕ ਗੱਲ ਤੁਸੀਂ ਇਹ ਵੀ ਸੋਚੋ ਕਿ ਜਿਹੜਾ A I ਤੁਹਾਡੀ ਨਾਰਮਲ ਫੋਟੋ ਨੂੰ ਗਿਬਲੀ ਆਰਟ ਦੇ ਵਿੱਚ ਬਦਲ ਸਕਦਾ ਹੈ, ਉਸ ਨੂੰ ਤੁਹਾਡੀ ਗਿਬਲੀ ਆਰਟ ਵਾਲੀ ਫੋਟੋ ਨੂੰ ਨਾਰਮਲ ਫੋਟੋ ਦੇ ਵਿੱਚ ਬਦਲਣਾ ਕਿੰਨਾ ਜ਼ਿਆਦਾ ਆਸਾਨ ਹੋਵੇਗਾ, ਕਿਉਂਕਿ ਤੁਸੀਂ ਆਪਣੀ ਅਸਲੀ ਫੋਟੋ ਤਾਂ A I ਨੂੰ ਦੇ ਦਿੱਤੀ ਹੈ ਤੇ ਕੋਈ ਵੀ ਬੰਦਾ ਤੁਹਾਡੀ ਗਿਬਲੀ ਆਰਟ ਵਾਲੀ ਫੋਟੋ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਨਾਰਮਲ ਫੋਟੋ ਦੇ ਵਿੱਚ ਬਦਲ ਲਵੇਗਾ। ਇਹ ਅਪਡੇਟ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਨਾ ਇੱਕ ਦਿਨ ਜ਼ਰੂਰ ਆ ਸਕਦਾ, ਜਿਹੜਾ ਕਿ ਲੋਕਾਂ ਦੇ ਲਈ ਇੱਕ ਬਹੁਤ ਵੱਡਾ ਖਤਰਾ ਸਾਬਿਤ ਹੋ ਸਕਦਾ ਹੈ। ਸੋ ਸਾਨੂੰ ਅਜਿਹੇ ਟ੍ਰੈਂਡ ਤੋਂ ਬਹੁਤ ਜ਼ਿਆਦਾ ਬਚ ਕੇ ਰਹਿਣ ਦੀ ਲੋੜ ਹੈ, ਕਿਉਂਕਿ A I ਬਹੁਤ ਜ਼ਿਆਦਾ ਖਤਰਨਾਕ ਹੈ, ਇਸ ਦੇ ਨਾਲ ਬੰਦਾ ਕੁਝ ਵੀ ਕਰ ਸਕਦਾ ਹੈ। ਸੋ ਦੋਸਤੋ, ਅਜਿਹੇ ਟ੍ਰੈਂਡ ਤੋਂ ਬਚ ਕੇ ਰਿਹਾ ਕਰੋ ਜਿਹੜਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਲਈ ਇੱਕ ਖਤਰਾ ਬਣੇ। ਤਾਂ ਦੋਸਤੋ, ਜੇਕਰ ਤੁਹਾਨੂੰ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਇਸ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ, ਅਤੇ ਜੇਕਰ ਤੁਸੀਂ ਸਾਡੇ ਚੈਨਲ ਦੇ ਉੱਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰਕੇ ਬੈਲ ਆਈਕਨ ਵੀ ਜ਼ਰੂਰ ਪ੍ਰੈਸ ਕਰ ਦਿਓ ਜੀ, ਤਾਂ ਜੋ ਆਉਣ ਵਾਲੀ ਅਗਲੀ ਹਰ ਇੱਕ ਅਪਡੇਟ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚਦੀ ਰਹੇ। ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਨਾਲ, ਦਿਓ ਇਜਾਜ਼ਤ, ਉਦੋਂ ਤੱਕ ਦੇ ਲਈ ਰੱਬ ਰਾਖਾ।